Gogga jahar veer channel ਦੇਖਣ ਵਾਲੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਜੈ ਬਾਬੇ ਦੀ, ਜੈ ਪੀਰਾਂ ਦੀ, ਜੈ ਮਾਤਾ ਦੀ। ਬਹੁਤ ਸਾਰੇ ਭੈਣ ਭਰਾਵਾਂ ਦੇ ਮੈਸੇਜ ਆਏ, ਫੋਨ ਆਏ ਕਿ ਬਾਬਾ ਜੀ ਇੱਕ ਵੀਡੀਓ ਦੜੇ ਦੀ ਹੋਰ ਪਾਵੋ, ਸ਼ਿਵ ਸ਼ੰਕਰ ਦੇ ਨਾਮ ਦੇ ਸ਼ਬਦ ਪਾਓ। ਇਹ ਸ਼ਬਦ ਮੈਂ ਪਹਿਲਾਂ ਦੋ ਚਾਰ ਭਰਾਵਾਂ ਨੂੰ ਦੱਸਿਆ ਸੀ। ਉਹਨਾਂ ਨੇ ਦੱਸਿਆ ਕਿ ਸਾਨੂੰ ਦਸ ਬਾਰਾਂ ਦਿਨ ਦੇ ਵਿੱਚ ਨੰਬਰ ਮਿਲਣੇ ਸ਼ੁਰੂ ਹੋ ਗਿਆ ਸੀ। ਠੀਕ ਹੈ ਜੀ। ਤਾਂ ਜੇ ਤੁਸੀਂ ਇਹ ਸ਼ਬਦ ਕਰ ਲਿਆ ਤੇ ਤੁਹਾਨੂੰ ਹੋਰ ਸ਼ਬਦ ਕਰਨ ਦੀ ਲੋੜ ਨਹੀਂ। ਇਹ ਸ਼ਬਦ ਨੂੰ ਜਿਵੇਂ ਮੈਂ ਦੱਸ ਰਿਹਾ ਹਾਂ, ਤੁਸੀਂ ਉੱਦਾਂ ਵਿਧੀ ਪੂਰਵਕ ਕਰੋ ਤਾਂ ਲਾਭ ਉਠਾਓ। ਇਹ ਜੋ ਮੈਂ ਤੁਹਾਨੂੰ ਦੱਸ ਰਿਹਾ, ਇਹ ਸਾਨੂੰ ਮਹਾਂਪੁਰਸ਼ਾਂ ਤੋਂ, ਸਾਧੂ ਸੰਤਾਂ ਤੋਂ ਜੋ ਖਜ਼ਾਨੇ ਮਿਲੇ ਹੋਏ ਆ, ਅਸੀਂ ਉਹੀ ਤੁਹਾਡੀ ਕਚਹਿਰੀ ਵਿੱਚ ਪੇਸ਼ ਕਰ ਰਹੇ ਹਾਂ। ਠੀਕ ਹੈ ਜੀ। ਜੇ ਮੇਰੀ ਭੈਣ ਨੇ ਸ਼ਬਦ ਇਹ ਕਰਨਾ ਤਾਂ ਇੱਕੀ ਦਿਨ, ਜੇ ਮੇਰੇ ਭਰਾ ਨੇ ਕਰਨਾ ਉਹ ਇਕਤਾਲੀ ਦਿਨ। ਇਹਦੇ ਵਿੱਚ ਤੁਸੀਂ ਰੋਜ਼ ਜਦੋਂ ਸ਼ਬਦ ਸ਼ੁਰੂ ਕਰ ਦੇਣਾ, ਇਹ ਸ਼ਬਦ ਤੁਸੀਂ ਸੋਮਵਾਰ ਤੋਂ ਸ਼ੁਰੂ ਕਰਨਾ ਆ। ਰੋਜ਼ ਸ਼ਿਵ ਸ਼ੰਕਰ ਦੇ ਮੰਦਰ ਜਾ ਕੇ ਕੱਚੀ ਲੱਸੀ ਜਲ ਚੜਾਉਣਾ, ਮਾਤਾ ਪਾਰਵਤੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਕਿ ਮਹਾਦੇਵ ਜੀ ਨੂੰ ਬੇਨਤੀ ਕਰੋ ਸਾਡੇ ਵੱਲੋਂ ਕਿ ਸਾਡਾ ਜੋ ਨੰਬਰਾਂ ਦਾ ਪਾਠ ਸ਼ਬਦ ਆ ਸ਼ੁਰੂ ਕੀਤਾ, ਇਹਨੂੰ ਤੁਸੀਂ ਅਸ਼ੀਰਵਾਦ ਦੇਵੋ, ਇਹ ਪੂਰਾ ਹੋ ਜਾਵੇ ਸਾਡੇ ਮਨ ਦੀ ਤ੍ਰਿਸ਼ਨਾ। ਤੁਸੀਂ ਟਾਈਮ ਆਪਣਾ ਮਨਪਸੰਦੀਦਾ ਰੱਖਣਾ, ਰੋਜ਼ ਪੰਜ ਮਾਲਾ ਕੱਢਣੀ ਹੈ ਤੁਸੀਂ। ਬ੍ਰਹਮਚਾਰੀ ਦਾ ਪਾਲਣ ਕਰਨਾ, ਕਿਸੇ ਨੂੰ ਬੁਰਾ ਭਲਾ ਨਹੀਂ ਕਹਿਣਾ, ਆਂਡਾ ਮੀਟ ਸ਼ਰਾਬ ਤੋਂ ਨਸ਼ੇ ਤੋਂ ਪਰਹੇਜ਼ ਕਰਨਾ, ਸੁਚਮ ਜ਼ਿਆਦਾ ਰੱਖਣੀ ਆ। ਇਹਦੇ ਵਿੱਚ ਜਿੰਨੀ ਵੀ ਤੁਸੀਂ ਸੁਚਮ ਰੱਖੋਗੇ ਤੁਹਾਡੇ ਲਈ ਉਨਾ ਵਧੀਆ। ਠੀਕ ਹੈ ਜੀ। ਆਸਣ ਥੱਲੇ ਲਾਉਣਾ ਤੁਸੀਂ, ਪਾਠ ਵੀ ਥੱਲੇ ਬੈਠ ਕੇ ਕਰਨਾ, ਪੂਰਬ ਵਾਲੀ ਦਿਸ਼ਾ ਰੱਖਣੀ ਆ, ਉੱਤਰ ਜਾਂ ਪੂਰਬ ਦੀ ਦਿਸ਼ਾ ਰੱਖਣੀ ਤੁਸੀਂ, ਤੁਹਾਡਾ ਚਿਹਰਾ ਉਹ ਪੂਰਬ ਵੱਲ ਨੂੰ ਜਾਂ ਉੱਤਰ ਵੱਲ ਨੂੰ ਹੋਵੇ। ਤਾਂ ਪਾਠ ਕਰਕੇ ਸੌਣਾ ਵੀ ਤੁਸੀਂ ਥੱਲੇ ਆ, ਜੂਠ ਨਹੀਂ ਕਿਸੇ ਦੀ ਖਾਣੀ, ਨਾ ਜੂਠ ਕਿਸੇ ਨੂੰ ਦੇਣੀ ਆ। ਇਹ ਪਾਠ ਕਰਕੇ ਫਿਰ ਮੈਨੂੰ ਦੱਸੋ ਕਿ ਤੁਹਾਡਾ ਪਾਠ ਚੱਲਿਆ ਜਾਂ ਨਹੀਂ। ਠੀਕ ਹੈ ਜੀ। ਤੁਸੀਂ ਕਿਸੇ ਮਹਾਂਪੁਰਸ਼ ਦੀ ਵੀ ਸਲਾਹ ਲੈ ਸਕਦੇ ਆ, ਜੇ ਗੁਰੂ ਵਾਲੇ ਤਾਂ ਬਹੁਤ ਵਧੀਆ ਗੱਲ ਆ। ਵਧੇਰੇ ਜਾਣਕਾਰੀ ਲਈ ਤੁਸੀਂ ਮੇਰੇ ਨਾਲ ਵੀ ਸੰਪਰਕ ਕਰ ਸਕਦੇ ਹੋ। ਠੀਕ ਹੈ ਜੀ। ਮਿਲ ਸਕਦੇ ਹੋ ਅਪਾਇੰਟਮੈਂਟ ਲੈ ਕੇ ਮੇਰੇ ਤੋਂ। ਮੈਂ ਬਹੁਤ ਕੀਮਤੀ ਟਾਈਮ ਕੱਢ ਕੇ ਇਹ ਵੀਡੀਓ ਬਣਾ ਰਿਹਾ, ਕਿਉਂਕਿ ਹਰ ਇਨਸਾਨ ਬਿਜੀ ਆ ਲਾਈਫ ਵਿੱਚ, ਕੰਮਾਂ ਕਾਰਾਂ 'ਚ ਆਪਣਿਆਂ 'ਚ ਅਸੀਂ ਰੁੱਝੇ ਹੋਏ ਹਾਂ। ਠੀਕ ਹੈ ਜੀ। ਜਿਵੇਂ ਤੁਸੀਂ ਪਹਿਲਾਂ ਮਾਤਾ ਸ਼ਾਮ ਕੌਰ ਦੀ ਵੀਡੀਓ ਮੈਂ ਪਾਈ ਸੀ, ਤੁਸੀਂ ਉਹਨੂੰ ਬਹੁਤ ਮਾਣ ਸਨਮਾਨ ਪਿਆਰ ਬਖਸ਼ਿਆ ਮੈਨੂੰ, ਕਮੈਂਟ ਬਹੁਤ ਵਧੀਆ ਵਧੀਆ ਤੁਹਾਡੇ, ਲਾਈਕ ਕੀਤਾ ਤੁਸੀਂ, ਸਬਸਕ੍ਰਾਈਬ ਵੀ ਤੁਸੀਂ ਚੈਨਲ ਨੂੰ ਕੀਤਾ। ਹੁਣ ਵੀ ਤੁਸੀਂ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੱਧ ਤੋਂ ਵੱਧ ਲਾਈਕ ਕਮੈਂਟ ਕਰਨੇ, ਸ਼ੇਅਰ ਕਰਨਾ ਵੀਡੀਓ ਨੂੰ, ਠੀਕ ਹੈ ਜੀ। ਤੁਸੀਂ ਮੇਰਾ ਹੌਸਲਾ ਵਧਾਈ ਚਲੋ, ਮੈਂ ਤੁਹਾਡੀ ਫਰਮਾਇਸ਼ ਪੂਰੀ ਕਰੀ ਜਾਵਾਂਗਾ। ਜਿਵੇਂ ਕਿ ਹੁਣ ਮੈਨੂੰ ਇੱਕ ਵੀਰ ਨੇ ਫੋਨ ਕਰਕੇ ਕਿਹਾ ਸੀ ਕਿ ਮਾਤਾ ਸ਼ਾਮ ਕੌਰ ਮੋਹਣੀ ਦਾ ਇੱਕ ਦੜੇ ਦਾ ਪਾਠ ਹੋਰ ਪਾਵੋ। ਮੈਂ ਇਸ ਤੋਂ ਬਾਅਦ ਮਾਤਾ ਸ਼ਾਮ ਕੌਰ ਦਾ ਵੀ ਪਾਵਾਂਗਾ, ਬਾਬਾ ਖੇਤਰਪਾਲ ਦਾ ਵੀ ਪਾਵਾਂਗਾ, ਗੋਰਖਨਾਥ ਜੀ ਦਾ ਵੀ ਮੈਨੂੰ ਕਮੈਂਟ ਆਏ ਸੀ ਵੀ ਗੋਰਖਨਾਥ ਜੀ ਦੀ ਵੀ ਵੀਡੀਓ ਪਾਵੋ, ਠੀਕ ਹੈ। ਜਿਵੇਂ ਜਿਵੇਂ ਤੁਹਾਡੀਆਂ ਫਰਮਾਇਸ਼ਾਂ ਆਈ ਜਾਂਦੀਆਂ ਮੈਂ ਪੂਰੀ ਕਰੀ ਜਾਵਾਂਗਾ। ਬਸ ਮੇਰੀ ਇੱਕੋ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲੋ, ਠੀਕ ਹੈ ਜੀ। ਸ਼ਬਦ ਛੋਟਾ ਜਿਹਾ ਹੀ ਆ, ਤੁਸੀਂ ਹੁਣ ਸ਼ਬਦ ਨੂੰ ਸੁਣਨਾ ਧਿਆਨ ਨਾਲ, ਜਿਵੇਂ ਦੱਸ ਰਿਹਾ, ਸਕਿੱਪ ਕਰਕੇ ਨਹੀਂ ਵੀਡੀਓ ਦੇਖਣੀ, ਪੂਰੀ ਵੀਡੀਓ ਨੂੰ ਦੇਖੋ, ਗੱਲਬਾਤ ਸੁਣੋ। ਮੈਨੂੰ ਪਤਾ ਲੱਗ ਜਾਂਦਾ ਕਿ ਤੁਸੀਂ ਸਕਿੱਪ ਕਰਕੇ ਵੀਡੀਓ ਨੂੰ ਦੇਖ ਰਹੇ ਆ, ਤੁਹਾਨੂੰ ਤਾਂ ਨਹੀਂ ਸਮਝ ਲੱਗੀ, ਠੀਕ ਹੈ ਜੀ। ਤੁਸੀਂ ਪੂਰੀ ਵੀਡੀਓ ਨੂੰ ਸੁਣਨਾ, ਤੁਹਾਨੂੰ ਆਪਣੇ ਆਪੇ ਸਮਝ ਆ ਜਾਣੀ ਆ, ਠੀਕ ਹੈ ਜੀ। ਲਓ ਮੈਂ ਹੁਣ ਸ਼ਬਦ ਲੱਗਾ ਦੱਸਣ, ਧਿਆਨ ਨਾਲ ਸੁਣਨਾ ਤੁਸੀਂ। ਓਮ ਨਮः ਸ਼ਿਵਾਏ। ਕੈਲਾਸ਼ਪਤੀ ਕੈਲਾਸ਼ ਤੋਂ ਚੱਲ ਆਇਆ, ਮਾਂ ਪਾਰਬਤੀ ਨੂੰ ਨਾਲ ਲਿਆਇਆ। ਸਿਰ ਤੇ ਸੁਨਹਿਰੀ ਜਟਾਂ, ਗਲ ਵਿੱਚ ਨਾਗਮਾਲਾ, ਹੱਥ ਵਿੱਚ ਕੁੰਡਲ, ਗਲਾਬਾ ਕੜਾ, ਭੋਲੇਨਾਥ ਜੀ ਖੋਲੋ ਕੜਾ ਤਾਂ ਬੋਲ ਦੜਾ ਗਾਜ਼ੀਆਬਾਦ ਦਾ। ਇਹ ਗਾਜ਼ੀਆਬਾਦ ਦੇ ਤੁਹਾਨੂੰ ਨੰਬਰ ਮਿਲਣਾ, ਠੀਕ ਹੈ ਜੀ। ਕਿੱਦਾਂ ਕਹਿੰਦੇ ਹੁੰਦੇ, ਜਿੰਨਾ ਗੁੜ ਪਾਉਣਾ ਉਨਾ ਮਿੱਠਾ ਹੋਣਾ। ਇਹ ਪੰਜ ਮਾਲਾ ਤੁਸੀਂ ਰੋਜ਼ ਕਰਨੀ ਆ, ਅਜਮਾ ਕੇ ਦੇਖੋ, ਅਜਮਾਇਆ ਹੋਇਆ ਆ, ਫਿਰ ਮੈਨੂੰ ਦੱਸਣਾ ਕਿ ਤੁਹਾਨੂੰ ਕਿੰਨਾ ਫਾਇਦਾ ਹੋਇਆ। ਅਜਮਾ ਕੇ ਦੇਖੋ ਤੇ ਲਾਭ ਉਠਾਓ। ਜੈ ਮਾਤਾ ਦੀ, ਜੈ ਪੀਰਾਂ ਦੀ, ਜੈ ਬਾਬੇ ਦੀ।